ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਤੰਦਰੁਸਤੀਆਂ ਬਖਸ਼ੇ, ਆਪਦੇ ਘਰੇ ਸਾਰੇ ਜਣੇ ਸੁਖੀ ਰਹੋ। ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਸਾਡਾ PBC Punjab Facebook, Instagram, PBC Punjabi YouTube, ਤੁਹਾਡਾ ਅਖ਼ਬਾਰ YouTube, Facebook, Instagram, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਇਹਨਾਂ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ, ਬੈਲ ਆਈਕਨ ਜ਼ਰੂਰ ਦੱਬੋ ਤਾਂ ਕਿ ਤੁਹਾਡੇ ਕੋਲ ਹਰ ਖਬਰ ਹੈ ਜਿਹੜੀ ਜ਼ਰੂਰ ਪਹੁੰਚ ਸਕੇ। ਤਾਂ ਦੋਸਤੋ, ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਬਣੀ ਸੀਗੀ ਕਿ ਇਸ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਹੈ ਜਿਹੜਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਹੈਗੇ ਜਿਹੜੇ, ਉਹਨਾਂ ਦੇ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਅਤੇ ਗ੍ਰਿਫਤਾਰੀਆਂ ਵੀ ਹੋਈਆਂ, ਜਿਨ੍ਹਾਂ ਦੇ ਵੱਲੋਂ ਕੋਈ ਕਰਪਸ਼ਨ ਵਗੈਰਾ ਕੀਤੀ ਗਈ ਹੈਗੀ ਹੈ। ਤਾਂ ਇੱਕ ਨਵਾਂ ਮਾਮਲਾ ਜਿਹੜਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਪੰਚਾਇਤਾਂ ਨੂੰ ਜੋ ਸਟੇਸ਼ਨਰੀ ਆਈ ਹੈ, ਉਹਨਾਂ ਦੀ ਕੀਮਤਾਂ ਨੇ ਸਰਪੰਚਾਂ ਦੇ ਪਸੀਨੇ ਆ ਜਿਹੜੇ ਉਹ ਛੁਡਵਾ ਰੱਖੇ ਆ। ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਪੰਚਾਇਤਾਂ ਦੇ ਸਰਪੰਚਾਂ ਦਾ ਕਹਿਣਾ ਹੈਗਾ ਕਿ ਜਿਹੜੀ ਸਟੇਸ਼ਨਰੀ ਬਾਜ਼ਾਰ ਦੇ ਵਿੱਚੋਂ 1000 ਤੋਂ 1500 ਰੁਪਏ ਦੀ ਮਿਲ ਜਾਂਦੀ ਸੀਗੀ, ਉਸ ਦੇ 7-7 ਹਜ਼ਾਰ ਰੁਪਏ ਉਹਨਾਂ ਤੋਂ ਵਸੂਲੇ ਜਾ ਰਹੇ ਆ। ਤਾਂ ਦੋਸਤੋ, ਇਹ ਖਬਰ ਹੈ ਜਿਹੜੀ ਹੁਸ਼ਿਆਰਪੁਰ ਤੋਂ ਆ ਰਹੀ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਚਾਇਤਾਂ ਨੂੰ ਪੰਚਾਇਤੀ ਰਿਕਾਰਡ ਦੀ ਸਾਂਭ ਸੰਭਾਲ ਅਤੇ ਲੇਖਾ ਜੋਖਾ ਕਰਨ ਦੇ ਲਈ ਜੋ ਸਟੇਸ਼ਨਰੀ ਦਿੱਤੀ ਗਈ ਹੈ, ਉਸ ਦੀ ਵਸੂਲੀ ਗਈ ਕੀਮਤ ਹੈ ਜਿਹੜੀ ਉਸਨੇ ਸਰਪੰਚਾਂ ਦੇ ਪਸੀਨੇ ਛੁਡਾ ਰੱਖੇ ਹੈ। ਨਾਭਾ ਦੀ ਕੰਪਨੀ ਦੇ ਵੱਲੋਂ ਭੇਜੀ ਗਈ 10 ਕਿਤਾਬਾਂ ਦੇ ਸੈੱਟ ਦੇ 7000 ਰੁਪਏ ਤੋਂ ਵੱਧ ਹੈ ਜਿਹੜੇ ਵਸੂਲੇ ਜਾ ਰਹੇ ਨੇ, ਜਦਕਿ ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਕੀਮਤ ਮਹਿਜ਼ 1000 ਤੋਂ 1500 ਰੁਪਏ ਬਣਦੀ ਹੈ। ਇਸ ਸੰਬੰਧੀ ਜੋ ਸਰਪੰਚ ਹੈਗੇ ਆ ਪਿੰਡਾਂ ਦੇ, ਜਿਨ੍ਹਾਂ ਦੇ ਵਿੱਚ ਬਲਾਕ ਮਾਲਪੁਰ, ਹੁਸ਼ਿਆਰਪੁਰ 1, ਹੁਸ਼ਿਆਰਪੁਰ 2, ਚੱਬੇਵਾਲ, ਗੜ੍ਹਸ਼ੰਕਰ, ਟਾਂਡਾ, ਦਸੂਹਾ, ਗੜ੍ਹਦੀਵਾਲਾ, ਹਰਿਆਣਾ, ਦਸੂਹਾ, ਮੁਕੇਰੀਆਂ ਦੇ ਦਰਜਨਾਂ ਤੋਂ ਵੱਧ ਪੰਚਾਇਤ ਮੈਂਬਰਾਂ ਤੇ ਸਰਪੰਚਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਵੱਲੋਂ ਸੰਬੰਧਿਤ ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਵੱਲੋਂ ਲਗਾਤਾਰ ਉਹਨਾਂ ਦੇ ਸਰਕਾਰੀ ਗਰੁੱਪਾਂ ਦੇ ਵਿੱਚ ਸੰਦੇਸ਼ ਪਾ ਕੇ ਪੰਜਾਬ ਸਰਕਾਰ ਦੇ ਵੱਲੋਂ ਭੇਜੀ ਗਈ ਸਟੇਸ਼ਨਰੀ ਦਫ਼ਤਰ ਤੋਂ ਵਸੂਲਣ ਦੇ ਲਈ ਕਿਹਾ ਜਾ ਰਿਹਾ। ਉਹਨਾਂ ਦੱਸਿਆ ਕਿ ਬਲਾਕ ਵਿਕਾਸ ਪੰਚਾਇਤ ਅਧਿਕਾਰੀ ਦੇ ਵੱਲੋਂ ਦਫ਼ਤਰ ਦੇ ਵਿੱਚ ਬੁਲਾ ਕੇ ਸਟੇਸ਼ਨਰੀ ਉਹਨਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਤੇ ਨਾਲ ਹੀ 7000 ਰੁਪਏ ਦੇ ਬਿੱਲ ਆ ਜਿਹੜੇ ਉਹ ਵੀ ਦੇ ਦਿੱਤੇ ਨੇ। ਸਰਪੰਚਾਂ ਨੇ ਦੱਸਿਆ ਕਿ ਉਹਨਾਂ ਨੂੰ ਦਿੱਤੇ ਗਏ ਫਾਰਮਾਂ ਦੇ ਵਿੱਚ ਮਾਸਟਰ ਰੋਲ ਫਾਰਮ ਹੈਗੇ ਆ, ਜਿਸ ਦੀਆਂ ਲਗਭਗ ਦੋ ਕਾਪੀਆਂ ਨੇਗੀਆਂ, ਕੈਸ਼ ਬੁੱਕ, ਕਾਰਵਾਈ ਰਜਿਸਟਰ, ਜੋ ਮਾਪਣ ਦਾ ਹਿਸਾਬ ਕਿਤਾਬ ਰੱਖਣ ਵਾਲਾ ਰਜਿਸਟਰ, ਰਸੀਦ ਬੁੱਕ, ਫਾਰਮ ਨੰਬਰ 4 ਅਤੇ 5, ਜਿਸ ਦੇ ਵਿੱਚ ਤਕਰੀਬਨ 100 ਫਾਰਮ ਨੇ, ਚਕੱਤਾ ਰਜਿਸਟਰ, ਸਟਾਕ ਰਜਿਸਟਰ, ਹਾਜ਼ਰੀ ਅਤੇ ਪੰਚਾਇਤੀ ਕੰਮਾਂ ਦੇ ਰਜਿਸਟਰ ਹੈ, ਜਿਨ੍ਹਾਂ ਦੀ ਕੀਮਤ 6017 ਰੁਪਏ ਲਿਖੀ ਗਈ ਹੈ ਅਤੇ ਨਾਲ ਹੀ 18% GST ਜੋੜ ਕੇ 1083 ਰੁਪਏ ਤੇ ਕੁੱਲ 7100 ਰੁਪਏ ਦਾ ਬਿੱਲ ਹੈ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਇਸ ਮੌਕੇ ਸਰਪੰਚਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹ